ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਤਾਜੀ ਸੂਈ ਤੇ ਚਾਰ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਬਈ, ਐ ਮੰਨ ਲਓ ਕੱਚੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂ, ਵਧੀਆ ਜੀ, ਕਿਰਪਾ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਹਰਦੇਵ ਸਿੰਘ ਹੈ ਜੀ, ਪਿੰਡ ਹੈਗਾ ਚੜਿੱਕ ਦੇ ਕੋਠੇ, ਮੋਗਾ ਜ਼ਿਲ੍ਹਾ ਵੀਰੇ।
ਠੀਕ ਆ, ਤੇ ਨੇੜਲੇ ਪਿੰਡ ਆਪਾਂ ਨੂੰ?
ਹਾਂਜੀ। ਘੋਲਗਾ ਵੀਰੇ, ਰਣੀਆਂ ਤੇ ਚੜਿੱਕ ਦਾ ਹੈਗਾ ਜੀ ਆਪਣੇ ਨਾਲ ਹੀ।
ਠੀਕ ਆ ਬਾਈ।
ਤੇ ਰਾਮੂਵਾਲ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਪਹਿਲਾਂ ਰੇਟਾਂ ਦੀ ਗੱਲ ਕਰੀਏ, ਕਿਵੇਂ ਦੇ ਰਹਿਣਗੇ?
ਰੇਟ ਜਾਇਜ਼ ਵੀ ਹੈਗੇ ਆ ਵੀਰੇ, ਸਾਰੇ ਜਾਇਜ਼ ਹੀ ਹੈ।
ਠੀਕ ਆ, ਲੈਣ ਦੇਣ ਹੀ ਹੋਣਗੇ।
ਹਾਂਜੀ, ਲੈਣ ਦੇਣ ਹੀ ਹੋਣਗੇ।
ਠੀਕ ਹੈ ਬਾਈ।
ਹਾਂਜੀ।
ਤੇ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਦਈਏ, ਕਿਹੜਾ ਸੂਆ ਸੂਈ?
ਪਹਿਲੇ ਨੰਬਰ ਵਾਲੀ ਵੀਰੇ ਦੂਜਾ ਸੂਆ ਸੂਈ ਹੈ।
ਹੂੰ, ਠੀਕ ਹੈ।
ਠੀਕ ਆ। ਕੰਨੀਆਂ ਵਾਲੇ ਦੰਦ ਹਜੇ ਬਰੋਬਰ ਕੀਤੇ ਨਹੀਂ।
ਠੀਕ ਹੈ ਬਾਈ।
ਹਾਂਜੀ।
ਬੱਚਾ ਕੀ ਆ ਗਿਆ?
ਬੱਚਾ ਵੀਰੇ ਮਗਰ ਵੱਛਾ ਹੈ।
ਬੱਚਾ ਵੱਛਾ ਆ ਗਿਆ।
ਹੂੰ।
ਕਿੰਨਵਾਂ ਦਿਨ ਸੂਈ?
ਵੀਰੇ ਕੱਲ ਦੀ ਸੂਈ ਹੈ ਦੁਪਹਿਰ ਦੀ, ਜੇਰ ਜੂਰ ਦੀ ਫੁੱਲ ਗਾਰੰਟੀ।
ਕਿੰਨਾ ਕੁ ਬੋਲਾ ਕੱਢਿਆ?
ਬੋਲਾ ਵੀਰੇ ਯਾਰ ਇਹਦੇ ਥੱਲੇ ਹੁਣ ਹੈਗਾ ਦਸ ਆ, ਨੌ ਮੰਨ ਕੇ ਜਿਹੜਾ ਮਰਜ਼ੀ ਸੌਦਾ ਕਰ ਲੈ, ਇੱਕ ਨੰਬਰ ਆ ਵੀਰੇ।
ਠੀਕ ਹੈ। ਚੋਣ ਚਵਾ ਕੇ ਮੈਂ? ਠੀਕ ਹੈ ਬਾਈ।
ਹਾਂਜੀ।
ਚੋਣ ਚਵਾ ਬਾਈ ਕਹਿੰਦਾ ਇੱਕ ਨੰਬਰ ਆ। ਬਾਕੀ ਥਣ ਲੇਵੇ ਦੀ ਸਾਫ ਸੁਥਰੀ, ਕੱਲਾ ਕੱਲਾ ਥਣ ਲਗਾ ਪੂਰੀ ਬਿੱਥੀ ਤੇ। ਬਾਕੀ ਮੂੰਹ ਮਾ ਬੜਾ ਪਿਆਰਾ ਹਨਾ।
ਹਾਂ, ਹਜੇ ਹੈ ਹੀ ਦੂਜਾ ਸੂਆ ਵੀਰੇ।
ਹੂੰ, ਕੁਆਲਿਟੀ ਵਾਲੀ ਵੈੜ ਆ, ਬਰੀਕੀ ਅੰਗ ਆ ਗਿਆ।
ਹਾਂਜੀ।
ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ ਆ ਗਿਆ। ਲੇਵਾ ਇਹਨੂੰ ਟਾਈਟ ਆ ਗਿਆ ਕਰਮਾਂ ਨੂੰ, ਬਹੁਤ ਸੋਹਣਾ ਲੇਵਾ ਕਹਿ ਸਕਦੇ ਆ।
ਆਇਆ।
ਬੱਚਾ ਇਹਦੇ ਮਗਰ ਆ ਗਿਆ ਬੱਚਾ। ਬਾਕੀ ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ?
ਦੁੱਧ ਵੀਰੇ ਅਰਜੀ ਤੋਂ ਲਈ ਆ, ਉਹਨਾਂ ਨੇ ਦੱਸਿਆ ਪਹਿਲੇ ਸੂਏ ਸਤਾਰਾਂ ਅਠਾਰਾਂ ਚ ਹੋਇਆ, ਪੰਦਰਾਂ ਸੋਲਾਂ ਮੰਨ ਕੇ ਜਿਹੜਾ ਮਰਜ਼ੀ ਸੌਦਾ ਕਰ ਲਿਆ ਆਪਣੇ ਨਾਲ।
ਠੀਕ ਆ। ਠੀਕ ਹੈ ਬਾਈ।
ਹਾਂ, ਵੱਛੀ ਚੰਗੀ ਵੀ ਬਹੁਤ ਆ, ਕੱਦ ਵਾਲੀ ਆ, ਕੋਈ ਨਿੱਕੀ ਹੀ ਨਾ ਸਮਝ।
ਬਾਕੀ ਸਾਫ ਸੁਥਰੀ ਆ ਹਨਾ।
ਹਾਂ, ਸਾਫ ਸੁਥਰੀ ਬਹੁਤ।
ਸਹੀ ਗੱਲ ਆ ਬਾਈ, ਸਾਫ ਸੁਥਰੀ ਆ। ਲੇਵੇ ਤੇ ਸਫਾਈ ਸਫੂਈ ਦੀ ਗੱਲ ਕਰੀਏ ਨਾ ਕਰਮ ਵਾਲੀ ਤੇ ਫੁੱਲ ਠੰਡੇ ਜਿਹੇ ਮਤੇ ਦੀ ਮਤੇ ਦੀ ਆ, ਕੋਈ ਇਹ ਨਹੀਂ ਹੈਗਾ ਭੱਜ ਨੱਠ ਜੀ ਕਰਦੀ ਆ ਕਿ ਨਹੀਂ।
ਹਾਂਜੀ। ਹਾਂਜੀ ਹਾਂਜੀ।
ਸਹੀ ਗੱਲ ਆ ਬਾਈ। ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਝਮਾ ਮੈਂ ਕਹਣਾ ਨਾ ਇੱਕ ਨੰਬਰ ਤੋਰਾ ਆ ਗਿਆ। ਬਾਕੀ ਮੱਠੇ ਜੇ ਤੋਰੇ ਦੀ ਆ ਗਈ, ਕੋਈ ਇਹ ਨਹੀਂ ਹੈਗਾ ਭੱਜ ਨੱਠ ਜੀ ਕਰੂਗੀ, ਮੌਜ ਨਾਲ ਕਰਮ ਵਾਲੀ ਦੁਨੀਆ ਦੀ ਆ।
ਨਾ ਨਾ, ਵਧੀਆ ਇੱਕ ਚਾਲ ਦੀ ਹੈ ਵੀਰੇ।
ਹੂੰ, ਸਹੀ।
ਵੈਸੇ ਸਾਰੀਆਂ ਵੀ ਵਧੀਆ ਠੰਡੀਆਂ ਆਪਣੇ ਕੋਲੇ ਗਾਈਆਂ।
ਲੈ ਥਣਾ ਥਣਾ ਦਾ ਸਾਈਜ਼ ਚੈੱਕ ਕਰੋ, ਬੜਾ ਚੰਗਾ ਥਣਾ ਹੈਗਾ ਕਰਮ ਵਾਲੀ।
ਹਾਂਜੀ।
ਤੇ ਮੁੱਲ ਬਾਈ ਇਹਦਾ ਫਿਰ?
ਚਵਾਈ ਮੁੱਲ ਵੀਰੇ ਯਾਰ ਇਹ ਦਾ ਦੇਣ ਲੈਣ ਬਵੰਜਾ ਹਜ਼ਾਰ ਦੀ ਦੇ ਦਿਆਂਗੇ, ਮੁੱਲ ਭਲਾ ਅਗਲਾ ਸੱਠ ਕਰਾ ਲੇ।
ਠੀਕ ਆ।
ਹਾਂ, ਚਵਾਈ ਵੀ ਆ ਜਾਂ ਕਰ ਦਿੰਨੇ ਆ, ਧਾਰਾਂ ਦੇ ਆਪਾਂ ਥਣ ਦਿਖਾ ਦਿੰਨੇ ਆ ਬੰਦੇ ਨੂੰ।
ਮੁੱਲ ਬਾਈ ਕਹਿੰਦਾ ਧਾਰਾਂ ਮਾਰ ਕੇ ਵੀ ਦਿਖਾ ਨਾ, ਠੰਡੀ ਬਹੁਤ ਆ ਨਾ।
ਹਾਂਜੀ ਹਾਂਜੀ।
ਸਹੀ ਗੱਲ ਆ ਬਾਈ, ਠੰਡੀ ਠੰਡੀ ਦੇਖ ਸਕਦੇ ਹੋ, ਫੁੱਲ ਆ ਕਰਮ ਵਾਲੀ, ਕਹਿਣਾ ਕੁਛ ਨਹੀਂ।
ਦਿਖਾ ਦੀ ਵੀਰੇ ਆ ਜੀ।
ਲੈ ਬਾਈ, ਕਿਆ ਬਾਤ ਆ।
ਬਹੁਤ ਚੰਗਾ ਚੋਣ ਚਵਾ ਲੱਗਿਆ ਹਨਾ।
ਇੱਕ ਨੰਬਰ ਆ ਵੀਰੇ ਲੈ। ਆ ਮਗਰਲੇ ਥਣ ਨਾ ਉੱਤੇ, ਆ ਮੂਹਰਲੇ ਥਣ।
ਹੂੰ ਕਿਆ ਬਾਤ ਆ ਬਈ, ਲੈ ਚਵਾਈ ਇੱਕ ਨੰਬਰ ਆ ਗਈ।
ਹਾਂਜੀ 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 ਪੂਰੀ ਫੁੱਲ ਠੰਡੀ ਹੈ ਵੀਰੇ।
ਬਾਕੀ ਠੰਡੀ ਬਹੁਤ ਆ ਬਈ, ਕਹਿਣਾ ਕਰਮਾਂ ਨੇ ਕੁਛ ਨਹੀਂ ਕਰੇ। ਸਹੀ ਗੱਲ ਆ ਬਈ। ਤੇ ਅੱਗੇ ਬਾਈ ਦੋ ਨੰਬਰ ਤੇ।
ਜੀ ਤੋਂ ਲਈ ਆ ਵੀਰੇ, ਉਹ ਦੱਸਦੇ ਸੀਗੇ, ਬੁੜੀਆਂ ਦੱਸਦੀਆਂ ਸੀ ਵੀ ਦੋਨੇ ਪਾਸੇ ਬਹਿ ਕੇ ਬਿਨਾਂ ਨਿਆਣੇ ਤੋਂ ਚੋਨੇ ਰਹੇ ਆ।
ਹੂੰ ਠੀਕ ਆ, ਵੀ ਇੰਨੀ ਠੰਡੀ ਸੀ।
ਹਾਂ ਬਿਨਾਂ, ਹਾਂ ਜੀ।
ਠੀਕ ਆ ਬਈ। ਤੇ ਦੋ ਨੰਬਰ ਤੇ ਬਾਈ।
ਦੋ ਨੰਬਰ ਵੀਰੇ ਆਹ ਗੱਭਣ, ਇਹਦੇ ਦਿਨ ਅੱਜ ਹੀ ਪੂਰੇ, ਹੋ ਸਕਦਾ ਕੱਲ ਨੂੰ ਸੂਵੇ।
ਹੂੰ ਠੀਕ ਆ।
ਹਾਂਜੀ ਸੂਆ ਵੀਰੇ ਦੂਜਾ ਹੀ ਸੂੰਦੀ ਹੈ ਇਹ ਵੀ।
ਕਿਹੜਾ ਸੂਆ? ਦੂਜੇ। ਕਿੰਨੇ ਦਿਨਾਂ ਦੀ ਕੱਚੀ?
ਇਹ ਵੀਰੇ ਤੈਨੂੰ ਦੱਸਿਆ ਵੀ ਦਿਨ ਤਾਂ ਇਹਦੇ ਪੂਰੇ ਆ, ਹੋ ਸਕਦਾ ਕੱਲ ਨੂੰ ਸੂਵੇ।
ਹੂੰ ਪਹਿਲਾਂ ਤਾਂ ਕੁਆਲਿਟੀ ਦਿਖਾਇਆ ਨਾ, ਫੇਸ ਫੂਸ ਦੇਖੋ ਬਾਈ, ਬਰੀਕੀ ਚ ਵੈੜ ਆ।
ਕੁਆਲਿਟੀ ਪੂਰੀ ਚੰਗੀ ਆ ਵੀਰੇ। ਹਾਂ ਪੂਰਾ ਫੁੱਲ ਆ ਵੀਰੇ, ਬੂਥੀ ਬਾਥੀ ਵੀ ਸੋਹਣੀ ਆ, ਜਾਤ ਵੀ ਪੂਰੀ ਹੈ।
ਬਾਕੀ ਕੱਦ ਢਾਂਚਾ ਚੈੱਕ ਕਰ ਸਕਦੇ ਹੋ, ਬੜਾ ਚੰਗਾ ਆ ਗਿਆ ਨਾ। ਸਹੀ ਗੱਲ। ਤੇ ਕਿੰਨਾ ਕੁ ਦੁੱਧ ਕੱਢਿਆ ਬਾਈ ਇਹਦਾ?
ਦੁੱਧ ਯਾਰ ਵੀਰੇ ਜੀ ਤੋਂ ਲਈ ਆ, ਉਹਨਾਂ ਨੇ ਤਾਂ ਵੀਹ ਦੱਸਿਆ ਬਾਈ, ਪਰ ਆਪਾਂ ਸਤਾਰਾਂ ਅਠਾਰਾਂ ਮੰਨ ਕੇ ਲਈ ਵੀ।
ਹੂੰ ਠੀਕ ਹੈ ਬਾਈ।
ਹਾਂਜੀ
ਬਾਕੀ ਲੇਵਾ ਲੂਵਾ ਬਾਈ ਚੈੱਕ ਕਰਵਾਉਣਾ ਤੁਹਾਨੂੰ, ਬਹੁਤ ਚੰਗਾ ਆ ਗਿਆ, ਫੀਟਿੰਗ ਵਾਲਾ ਲੇਵਾ ਆ ਗਿਆ।
ਹਾਂਜੀ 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 ਹਾਂਜੀ
ਬਾਕੀ ਲੇਵਾ ਬਹੁਤ ਸੋਹਣਾ ਤਿਆਰ ਕਰਿਆ ਵਾ ਹਨਾ। ਸਹੀ ਗੱਲ ਆ। ਬਾਕੀ ਬਾਈ ਸੂਣ ਲੱਗੀ ਨੇ ਵੀ ਕਰਮਾਂ ਨੇ ਬਾਲਟ ਲਾਉਦੀਆਂ ਬਹੁਤ ਕੱਢ ਜਾਣੀਆਂ। ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰੇ ਚ ਆ ਗਿਆ। ਤੇ ਬਾਈ ਮੁੱਲ ਇਹਦਾ ਅੱਜ?
ਮੁੱਲ ਵੀਰੇ ਦੇ ਦਿਆਂਗੇ ਤਰੇਹਠ ਹਜ਼ਾਰ ਦੀ।
ਠੀਕ ਹੈ ਬਾਈ।
ਹਾਂਜੀ
ਲੈਣ ਦੇਣੀ ਬਾਈ ਕਹਿੰਦਾ ਮੁੱਲ ਤਰੇਹਠ ਹਜ਼ਾਰ ਰੁਪਏ ਦੀ ਬੈੜ ਅੱਜ ਆਪਾਂ ਦੇ ਦਿਆਂਗੇ। ਮੁੱਲ ਬਾਈ ਦੇ ਖੈਰ ਬਾਈ ਅੱਗੇ ਵੀ ਜਾਇਜ਼ ਹੁੰਦੇ ਆ, ਤੇ ਮੁੱਲ ਬਾਈ ਕਹਿੰਦਾ ਅੱਜ ਵੀ ਜਮਾ ਲੈਣ ਦੇਣ ਕਰਨੇ। ਲੈ ਸਾਫ ਸੁਥਰੀ ਦੇਖੋ ਬਾਈ, ਥੱਲੇ ਥਣਾ ਥੁਣਾ ਦੀ ਨਾ ਇੱਕ ਨੰਬਰ ਆ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ, ਦੁੱਧ ਵਾਲੀ ਨਾੜ ਵੀ ਪਾਇਆ ਲੈਣੀ ਲੱਗੀ ਵੀ ਇੱਕ ਤਰ੍ਹਾਂ ਦੀ।
ਠੰਡੀ ਸੀਲ ਹੈ ਵੀਰੇ ਇਹ ਵੀ।
ਬਾਕੀ ਪਤਲੇ ਪਿੰਡੇ ਦੀ ਆ ਨਾ।
ਹਾਂ ਵੀਰੇ ਪੂਰਾ ਵਧੀਆ, ਫਾਰਮ ਵਾਲੀਆਂ ਨੂੰ ਮਾਤ ਪਾਊਗੀ।
ਸਹੀ ਗੱਲ ਆ। ਬਾਕੀ ਥਣਾ ਦਾ ਸਾਈਜ਼ ਚੈੱਕ ਕਰ ਸਕਦਾ ਬਈ, ਇੱਕ ਨੰਬਰ ਥਣਾ ਜਮਾ ਇੱਕੋ ਜਿਹਾ।
ਹਾਂਜੀ ਹਾਂਜੀ
ਦਿਨ ਬਾਈ ਅੱਜ ਭਲਕ ਸੂ ਸਕਦੀ ਆ, ਅੱਜ ਵੀ ਸੂ ਸਕਦੀ ਆ ਕੱਲ।
ਹਾਂ ਦਿਨ ਤਾਂ ਪੂਰੇ ਆ ਵੀਰੇ, ਹੋ ਸਕਦਾ ਕੱਲ੍ਹ ਨੂੰ ਸੂਪੇ।
ਠੀਕ ਆ।
ਹਾਂਜੀ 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 ਤਿੰਨ ਨੰਬਰ ਵੀਰੇ ਇਹ ਦੂਜਾ ਸੂਆ ਹੀ ਇਹ ਸੂੰਦੀ ਆ।
ਬਾਕੀ ਹਵਾਨਾ ਹੀ ਦੱਸਦਾ ਨਾ, ਬਹੁਤ ਤਕੜਾ ਹਵਾਨਾ। ਤੇ ਤਿੰਨ ਨੰਬਰ ਬਾਈ ਕਿਹੜਾ ਸੂਆ? ਠੀਕ ਆ।
ਇਹਦੇ ਇਹਦੇ ਹੈਗੇ ਚੌਥੇ ਦਿਨ ਪੂਰੇ, ਹੋ ਸਕਦਾ ਇੱਕ ਦੋ ਦਿਨ ਵੱਧ ਲੈ ਜੇ, ਹਫ਼ਤਾ ਕੁ ਮੰਨ ਕੇ ਅਗਲਾ ਵੀ ਲਵੇਗਾ ਆਪਾਂ ਤਾਂ।
ਠੀਕ ਆ। ਠੀਕ ਆ ਬਾਈ। ਹਫਤੇ ਦੀ ਕੱਚੀ ਆ। ਬਾਲਟਲਾਂ ਚੈੱਕ ਕਰਾ ਕੇ ਜਾਈ ਪਹਿਲਾਂ ਤਾਂ ਇੱਧਰ ਆ ਕੇ ਵੀ ਕਿੰਨੀਆਂ ਪਈਆਂ ਹਜੇ ਆਪਾਂ ਦਿਖਾਈ ਦਈਏ ਮਾੜੀਆਂ ਜਿਹੀਆਂ।
ਹਾਂ ਲੈ ਫੁੱਲ ਹੀ ਪਈਆਂ ਵੀਰੇ।
ਬਾਲਟਲਾਂ ਬਹੁਤ ਪਈਆਂ ਹਨਾ। ਸਹੀ ਗੱਲ ਆ।
ਹਾਂਜੀ
ਲੇਵਾ ਰਬੜਾਂ ਕੋ ਵੱਧ ਆ ਅਸਲ 'ਚ ਗੱਲ ਕਰੀ।
ਹਾਂਜੀ ਹਾਂਜੀ ਬਾਕੀ ਕੱਦ ਕਾਠ ਪੂਰਾ ਹੀ ਆ ਵੀਰੇ।
ਬਾਕੀ ਥਣ ਬਾਈ ਦੇਖ ਸਕਦੇ ਹੋ। ਹੂੰ ਲਿੱਸੀ ਲਾਵੀਂ ਨਹੀਂ, ਮੈਂ ਕਿਹੜਾ ਮੂੰਹ ਮਾ ਵਾਲਾ ਸੋਹਣਾ ਯਾਰ ਹਨਾ।
ਹਾਂਜੀ ਹਾਂ ਪੂਰੀ ਵਧੀਆ ਟੌਪ,
ਸਹੀ ਗੱਲ ਆ। ਬੋਦੀ ਬਾਦੀ ਪਲੀ ਸਮੀ ਕੁਆਲਿਟੀ ਦੇਖੋ ਪਹਿਲਾਂ ਤਾਂ ਬੈਠ ਦੀ, ਗੁੰਦਮੇ ਸਰੀਰ ਦੀ।
ਜਾਤ ਬਹੁਤ ਚੰਗੀ ਹੈ ਵੀਰੇ,
ਹੂੰ
ਟੌਪ ਆ, ਇੱਕ ਨੰਬਰ ਵੱਛੀ।
ਸਹੀ ਗੱਲ ਆ ਬਾਈ। ਸਰੀਰਕ ਜਿਹੜੀ ਬਣਤਰ ਆ ਬਹੁਤ ਸੋਹਣੀ ਆ ਗਈ ਇਹਦੀ, ਟਾਇਟ ਲੇਵੇ ਵਾਲੀ।
ਹਾਂ ਠੰਡੀ ਸੀਲ ਇਹ ਵੀ ਬਹੁਤ ਆ ਵੀਰੇ, ਜਿਹਤੋਂ ਲਈ ਆ ਇਹ ਵੀ ਉਹਨਾਂ ਨੇ ਦੱਸਿਆ ਦੋਨੇ ਪਾਸੇ ਬਹਿ ਕੇ ਚੋਨੇ ਰਹੇ ਬਿਨਾਂ ਨਿਆਣੇ ਤੋਂ ਬਈ।
ਕਿੰਨਾ ਕੁ ਦੁੱਧ ਕੱਢਿਆ ਬਾਈ?
ਦੁੱਧ ਵੀਰੇ ਯਾਰ ਇਹਦਾ ਵੀ ਬਾਈ ਤੇਈ ਦੱਸ ਦੇ ਕੇ, ਪਰ ਆਪਾਂ ਨਹੀਂ ਆਂਦੇ, ਸਤਾਰਾਂ ਅਠਾਰਾਂ ਮੰਨ ਕੇ ਲਈ।
ਠੀਕ ਹੈ ਬਾਈ। ਠੀਕ ਆ।
ਵਜਨ ਬਹੁਤ ਆ ਵੈੜ ਦਾ ਇਹਦਾ।
ਹੂੰ ਬਾਕੀ ਸਫਾਈ ਸਫੂਈ ਬਾਈ ਲੇਵੇ ਦੀ ਚੈੱਕ ਕਰ ਸਕਦੇ ਹੋ, ਬੜੀ ਚੰਗੀ ਹੈਗੀ।
ਹਾਂ ਜੀ
ਪ੍ਰਿੰਟ ਬਹੁਤ ਚੰਗਾ ਹੈਗਾ। ਸਨੱਖ ਬਣੇ ਦੀ ਗੱਲ ਕਰੀਏ ਬੈਠ ਚ ਫੁੱਲ ਆ। ਫੇਸ ਫੂਸ ਆਪਾਂ ਨੇੜਿਓਂ ਚੈੱਕ ਕਰਵਾਉਣਾ, ਮਾੜਾ ਜਿਹਾ ਫੇਸ ਕਰਾਈ ਇੱਧਰ ਨੂੰ ਬਾਈ, ਫੇਸ ਦਿਖਾਈ ਇਹਦਾ ਆਪਾਂ ਕਰਮ ਵਾਲੀ ਦਾ।
ਹਾਂ ਕਰਾ।
ਫੇਸ ਵਾਲਾ ਪਿਆਰਾ ਆ ਗਿਆ ਨਾ। ਲੈ ਚੈੱਕ ਕਰੋ ਬਾਈ, ਬੋਦੀ ਬਾਦੀ ਚੈੱਕ ਕਰ ਸਕਦੇ ਹੋ, ਕੰਨ ਛੋਟਾ ਛੋਟਾ ਕੰਨ, ਇੱਕ ਨੰਬਰ ਬਰੀਡ ਆ ਗਈ।
ਹਾਂ ਜੀ ਹਾਂ ਜੀ ਮੁੱਲ ਵੀਰੇ ਬਾਹਠ ਦੀ ਦੇ ਦਿਆਂਗੇ।
ਤੇ ਮੁੱਲ ਇਹਦਾ ਕਿੰਨਾ ਸੀ? ਇਹ ਵੀ ਬਾਟ ਦੀ ਜੇ ਕੋਈ ਜੋੜਾ ਇਕੱਠਾ ਲਵੇ?
ਹਾਂ ਵੀਰੇ ਉਹ ਜਿਹਾ ਕਰ ਦਾਂਗੇ ਭਾ ਵੀਰੇ, ਕੋਈ ਗੱਲ ਨਹੀਂ।
ਠੀਕ ਹੈ ਬਾਈ।
ਹਾਂਜੀ
ਫੇਰ ਬਾਈ ਕਹਿੰਦਾ ਆਪਾਂ ਬਾਈ ਆਪਾਂ ਉਹੋ ਜਿਹਾ ਕਰ ਦਿਆਂਗੇ ਵੀ ਮੁੱਲ ਬਾਈ ਕਹਿੰਦਾ ਜਾਇਜ਼ ਹੀ ਰਹਿਣਗੇ ਜਿਹੜੇ।
ਹਾਂਜੀ ਹਾਂਜੀ
ਸਹੀ ਗੱਲ ਆ ਬਾਈ। ਬਾਕੀ ਸਾਫ ਸੁਥਰੀ ਵਾਲੀ ਆ ਹਨਾ, ਸਫਾਈ ਦੇਖੋ।
ਹਾਂਜੀ ਹਾਂਜੀ, ਠੰਡੀ ਸੀ ਲੈ ਵੀ ਲੈ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਲੈ।
ਹੂੰ, ਸਹੀ ਗੱਲ ਆ, ਜਿਵੇਂ ਮਰਜ਼ੀ ਬੈਠਾ ਰਹੇ ਬਾਈ, ਬਾਲਟਲਾਂ ਸਾਰੀਆਂ ਕੱਢਣੀਆਂ ਫੇਰ ਜਾ ਕੇ ਕਿਤੇ ਕਰਮਾਂ ਨੇ ਵੀ ਸੂਣਾਗਾ, ਫਿਰ ਤਾਂ ਕੱਚੀ ਕੱਚੀ ਪਈ ਆ ਕਿ ਨਹੀਂ।
ਹਾਂ ਹਾਂਜੀ।
ਤੇ ਬਾਈ ਚਾਰ ਨੰਬਰ
ਚਾਰ ਨੰਬਰ ਵੀ ਵੀਰੇ ਹਫਤੇ ਦੀ ਕੱਚੀ ਹੈ।
ਕਿਹੜਾ ਸੂਆ?
ਇਹ ਵੀਰੇ ਦੂਜਾ ਸੂਆ ਹੀ ਸੂੰਦੀ ਹੈ।
ਠੀਕ ਹੈ ਵੀਰੇ, ਹਫਤੇ ਦੀ ਇਹ ਕੱਚੀ ਆ ਗਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਥਣ ਥਣ ਬਹੁਤ ਚੰਗਾ ਲੱਗਿਆ ਬਾਈ ਮੈਨੂੰ।
ਥਣ ਇਹਦਾ ਵੀ ਪੂਰਾ ਹੀ ਚੰਗਾ ਵੀਰੇ, ਟੌਪ ਦਾ।
ਸਹੀ ਗੱਲ ਹੈ, ਇੱਕੋ ਜਿਹੇ ਥਣ ਆ ਗਏ ਬਾਈ, ਥਣ ਤਾਂ ਮੈਂ ਕਹਿਣਾ ਸਾਰੀਆਂ ਦੇ ਇੱਕੋ ਜਿਹੇ ਹਨਾ।
ਹਾਂਜੀ ਹਾਂਜੀ। ਇੱਕੋ ਜਿਹੇ ਵੀਰੇ, ਨਿੱਗਰ ਵੀ ਆ, ਕੋਈ ਐ ਨੀ ਵੀ ਲੱਸ ਲਿੱਸੀ ਹੋਊਗੀ।
ਹੂੰ, ਸਹੀ ਗੱਲ, ਲਿੱਸੜ ਜੀ ਨਹੀਂ ਹੈਗੀ, ਨਰੋਈ ਨਿੱਗਰ ਕਰਮ ਵਾਲੀ ਫੁੱਲ ਬਾਈ।
ਹਾਂਜੀ ਹਾਂਜੀ ਹਾਂਜੀ
ਬਾਕੀ ਢਾਂਚਾ ਤੁਹਾਨੂੰ ਚੈੱਕ ਕਰਵਾਉਣਾ, ਢਾਂਚਾ ਬਹੁਤ ਚੰਗਾ ਆ ਗਿਆ, ਵਧੀਆ
ਹਾਂਜੀ
ਪਲੀ ਸਮੀ ਬਾਕੀ ਦੱਸਦੀ ਆ ਕਿ ਨਹੀਂ।
ਹਾਂਜੀ। ਕੱਦ ਵੀ ਪੂਰਾ ਹੀ ਹੈ ਵੀਰੇ।
ਤੇ ਇਹਦਾ ਮੁੱਲ ਬਾਈ ਕੀ ਰਹੂਗਾ?
ਇਹ ਵੀਰੇ ਆਪਾਂ ਦੇਵਾਂਗੇ ਮੁੱਲ ਜੋ ਮਰਜ਼ੀ ਕਰਾ ਲਿਆ ਕਰਾ, ਛਪੰਜਾ ਹਜ਼ਾਰ ਦੀ ਵੈੜ।
ਛਪੰਜਾ ਦੀ, ਬਾਕੀ ਥੋੜਾ ਘਣਾ ਮਾਨਤਾ ਨੂੰ।
ਹਾਂ, ਵਾਲ ਢਿੱਲਾਂ ਬਹੁਤ ਇਹਦੇ ਚ ਵੀ, ਇਹ ਹਫਤੇ ਦੀ ਕੱਚੀ ਹੈ।
ਸਹੀ ਗੱਲ ਆ,
ਦਿਖਾ ਦੀ ਮਾੜਾ ਜਿਹਾ।
ਕੱਪੜਿਆਂ ਕੋ ਵੱਧ ਆ ਯਾਰ ਹਨਾ।
ਹਾਂਜੀ ਹਾਂਜੀ
ਸਹੀ ਗੱਲ ਆ ਬਾਈ, ਲੈ ਚੈੱਕ ਕਰ ਸਕਦੇ ਹੋ। ਬਾਕੀ ਥਣਾਂ ਦਾ ਜਿਹੜਾ ਗੈਪ ਗੂਪ ਆ ਨਾ ਬਹੁਤ ਚੰਗਾ ਆ ਗਿਆ। ਵੱਡੀਆਂ ਵਹਿੜਾਂ ਨੇ ਬਾਈ ਪਲੀਆਂ, ਮੈਂ ਕੋਈ ਛੋਟੀ ਵਹਿੜ ਨਾ ਮੰਨ ਗਿਆ ਹਨਾ।
ਹਾਂਜੀ। ਨਿੱਗਰ ਆ ਵੀਰੇ। ਨਹੀਂ ਵੀਰੇ, ਅਰਜੀ ਤੋਂ ਲਈ ਅਗਲੇ ਨੇ ਤਾਂ ਵੀਹ ਬਾਈ ਦੱਸਿਆ ਇਹਦਾ ਵੀ, ਪਰ ਆਪਾਂ ਨਹੀਂ ਕਹਿੰਦੇ, ਸੋਲਾਂ ਸਤਾਰਾਂ ਮੰਨ ਕੇ ਲਈ ਆ।
ਕਿੰਨਾ ਕੁ ਦੁੱਧ ਪਾ ਦੂ ਬਾਈ? ਹੂੰ
ਭਾਅ ਵੀ ਉਹੋ ਜਿਹੀ ਆ, ਛਪੰਜਾ ਦੀ ਕੌਣ ਦਿੰਦਾ ਏਡੀ ਵੈੜ? ਅਗਲੇ ਨੇ ਪੈਂਹਠ ਮੁੱਲ ਕਰਨਾ ਜੀ, ਕੋਈ ਹੋਰ ਕਿਸੇ ਕੋਲੇ ਹੁੰਦੀ।
ਹੂੰ ਸਹੀ ਗੱਲ, ਸਹੀ ਗੱਲ ਆ ਬਾਈ। ਮੁੱਲ ਵੀ ਬਾਈ ਨੇ ਬਾਈ ਉਹ ਜਿਹੀ ਰੱਖਿਆ, ਛਪੰਜਾ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਵਹਿੜ ਦੇ ਦਿਆਂਗੇ।
ਹਾਂ
ਮੁੱਲ ਤਾਂ ਬਾਈ ਨੇ ਬਸ ਬਾਈ ਲੈਣ ਦੇਣੀ ਕਰਤੇ, ਤੇ ਮੁੱਲ ਬਾਈ ਦੇ ਅੱਗੇ ਵੀ ਬਾਈ ਲੈਣ ਦੇਣੀ ਹੁੰਦੇ ਹੈਗੇ। ਤੇ ਬਾਕੀ ਬਾਲਟਲਾਂ ਜਿਹੜੀਆਂ ਚੈੱਕ ਕਰਵਾਉਣਾ ਤੁਹਾਨੂੰ, ਬਹੁਤ ਪਈਆਂ ਬਾਈ, ਸਾਰੀਆਂ ਕੱਢਣੀਆਂ। ਇਹ ਬਾਈ ਕਹਿੰਦਾ ਅੱਜ ਕੱਚੀਆਂ ਦਾ ਕੱਚੀਆਂ ਵਾਲੇ ਮੁੱਲ ਹੋ ਜਾਂਦਾ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਜਦੋਂ ਹੋ ਗਈਆਂ ਤਿਆਰ ਉਦੋਂ ਫਿਰ ਮੁੱਲ ਉਹੇ ਜਿਹੇ ਹੋ ਜਾਣਗੇ।
ਫਿਰ ਉਹ ਜੋ ਮੁੱਲ ਹੋਣਗੇ ਵੀਰੇ।
ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਇਧਰੋਂ ਲਾਸਟ ਤੇ
ਆਹ ਪੰਜ ਨੰਬਰ ਆ ਵੀਰੇ, ਸੂੰਦੀ ਇਹ ਵੀ ਦੂਜਾ ਸੂਆ ਹੀ ਆ, ਪੂਰੀ ਫੁੱਲ ਕੱਦ ਕਾਠ ਵਾਲੀ, ਵਜਨ ਵੀ ਹੈ।
ਫੁੱਲ ਵੱਡੀ, ਵਜਨ ਬਹੁਤ ਆ ਹਨਾ। ਸਹੀ ਗੱਲ ਆ। ਕੱਦ ਕੁੱਦ ਵੀ ਆਪਾਂ ਬਾਈ ਚੈੱਕ ਕਰਵਾ ਦਾਂਗੇ। ਬਾਕੀ ਥਣ ਦੇਖੋ ਪਹਿਲਾਂ ਤਾਂ, ਥਣ ਵੀ ਬਹੁਤ ਚੰਗੇ ਆ ਗਏ ਬਾਈ।
ਹਾਂਜੀ। ਠੰਡੀ ਸੀਲ ਆ, ਕੋਈ ਐ ਨਹੀਂ, ਕੱਲਾ ਕੱਲਾ ਥਣ।
ਸਹੀ ਗੱਲ ਆ, ਸਾਫ ਸੁਥਰੇ ਲੇਵੇ ਦੀ ਮਾਲਕਣ, ਠੰਡੀ ਠੰਡੀ ਫੁੱਲ। ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਇਹ ਵੀਰੇ ਪੰਜ ਚਾਰ ਦਿਨ ਲੈਂਦੀ ਆ, ਬਾਹਲੇ ਨੀ।
ਪੰਜ ਚਾਰ ਦਿਨ। ਚਮਕ ਬਹੁਤ ਆ ਯਾਰ ਇਹਦੇ ਤੇ ਹਨਾ ਬਾਈ,
ਹਾਂਜੀ ਹਾਂਜੀ।
ਚਮਕ ਦੇਖੋ ਯਾਰ ਪਹਿਲਾਂ ਤਾਂ ਬਾਈ, ਚਮਕ ਬੜੀ।
ਚਮਕ ਵੀ ਬਹੁਤ ਆ ਵੀਰੇ ਵੱਛੀ 'ਚ, ਸਾਂਭੀ ਆ ਅਗਲੇ ਦੀ।
ਸਹੀ ਗੱਲ ਆ। ਹੂੰ, ਸਮਾਈ ਦੱਸਦੀ ਆ ਹਨਾ।
ਦੁੱਧ ਅਗਲੇ ਨੇ ਦੱਸਿਆ ਪੱਚੀ ਲੀਟਰ, ਪਰ ਆਪਾਂ ਨਹੀਂ ਕਹਿੰਦੇ, ਕੱਦ ਪੂਰਾ ਫੁੱਲ ਡਬਲ ਹੀ ਆ ਤੇਰੇ ਸਾਹਮਣੇ।
ਹੂੰ, ਲੈ ਤੂੰ ਦੀਂਦੇ ਨਹੀਂ ਹਨਾ ਪਰਲੇ ਪਾਸੇ ਖੜਾ।
ਹਾਂਜੀ।
ਸਹੀ ਗੱਲ ਆ ਬਾਈ, ਬਾਈ ਦੀਂਦਾ ਨਹੀਂ ਪਰਲੇ ਪਾਸੇ ਖੜਾ ਕਿਉਂਕਿ ਕਰਮ ਵਾਲੀ ਦਾ ਏਡਾ ਕੱਦ ਆ।
ਆਇਆ ਪੁੱਤ।
ਬਾਕੀ ਚਮਕ ਵਾਲੀ ਆ, ਲਿੱਸੀ ਨਹੀਂ ਲਾਮੀ ਨਹੀਂ ਕਿਸੇ ਪੱਖ ਤੋਂ, ਫੇਸ ਵਗੈਰਾ ਬਹੁਤ ਪਿਆਰਾ ਆ ਗਿਆ।
ਹਾਂਜੀ।
ਤਾਂ ਆਪਾਂ ਬਾਕੀ ਚੈੱਕ ਕਰਵਾਉਣ ਲੈ। ਲੇਵੇ ਦੀ ਜਿਹੜੀ ਫੀਟਿੰਗ ਫੁਟਿੰਗ ਆ ਬਹੁਤ ਕਮਾਲ ਦੀ ਆ ਗਈ ਕਰਮ ਵਾਲੀ ਦੇ ਵੀ, ਕਰਮ ਵਾਲੀ। ਤੇ ਇਹਦਾ ਮੁੱਲ ਬਾਈ
ਇਹ ਵੀਰੇ ਦੇ ਦਿਆਂਗੇ ਆਪਾਂ ਛਪੰਜਾ ਦੀ, ਕੋਈ ਇਹ ਦੇ ਦਿਆਂਗੇ।
ਛਪੰਜਾ ਦੀ ਚੱਕੋ, ਦੋ ਤੋਂ ਤਿੰਨ ਦਿਨਾਂ ਦੀ ਕੱਚੀ ਬਾਈ, ਛਪੰਜਾ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਇਹ ਦੇ ਦਿਆਂਗੇ।
ਹਾਂ ਵੀਰੇ, ਦੋ ਤਿੰਨ ਦਿਨ ਲੈਂਦੀ ਆ, ਬਾਹਲੇ ਨਹੀਂ। ਹਾਂ, ਇਹ ਦੇ ਦਿਆਂਗੇ।
ਬਾਕੀ ਥਣਾਂ ਦੀ ਸਫਾਈ ਦੇਖੋ ਯਾਰ, ਬਾਹਲੀ ਆ ਨਾ, ਲੇਵੇ ਸਾਫ ਸੁਥਰੇ ਬਾਈ, ਸਫਾਈ ਕੱਦ ਕਾਠ ਵਾਲੀਆਂ ਚੰਗੀਆਂ।
ਹਾਂਜੀ।
ਮੁੱਲ ਬਾਈ ਨੇ ਇਹਦਾ ਵੀ ਛਪੰਜਾ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦੇਣੀ ਆ।
ਇਹ ਦੇ ਦਿਆਂਗੇ।
ਲੇਵੇ ਬਹੁਤ ਸੋਹਣੇ ਤਿਆਰ ਕਰਨੀਆਂ ਬਾਈ, ਹਜੇ ਤਾਂ ਕੱਚੀਆਂ ਕੱਚੀਆਂ ਪਈਆਂ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਲਿਓ।
ਹਾਂਜੀ।
ਜੇ ਕਿਸੇ ਵੀ ਵੀਰ ਨੂੰ ਕੋਈ ਵੀ ਆਵੇ ਬੈਠ ਪਸੰਦ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।